ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੇਖਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਇੱਕ ਤਾਜੀ ਸੂਈ ਮੱਝ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਜ਼ਿਮੀਂਦਾਰ ਭਰਾ, ਘਰ ਦਾ ਮਾਲ ਆ ਭਰਾ, ਕੋਈ ਵਪਾਰ ਦਾ ਕੰਮ ਨਹੀਂ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ, ਬਾਈ ਦਾ ਨੰਬਰ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਮੇਰਾ ਨਾਮ ਹਰਤੇਜ ਸਿੰਘ ਜੀ, ਪਿੰਡ ਸੇਖਾ ਵੀਰੇ।
ਠੀਕ ਆ।
ਹਾਂਜੀ।
ਨੇੜੇ ਨੇੜੇ ਬਾਈ ਪਿੰਡ ਕਿਹੜੇ ਪੈ ਜਾਂਦੇ ਆਪਣੇ?
ਪਿੰਡ ਬਰ- ਬਰਨਾਲੇ ਤੋਂ ਦਸ ਕਿਲੋਮੀਟਰ ਧੂਰੀ ਰੋਡ ਤੇ ਆ ਵੀਰੇ।
ਠੀਕ ਆ।
ਹਾਂਜੀ।
ਇਧਰ ਹੋਰ ਕਿਹੜਾ ਪਿੰਡ ਆ ਜੀ ਨਾਲ ਆਪਣੇ?
ਨਾਲ ਝਲੂਰ ਆ ਜੀ, ਬਾਲੀਆਂ, ਕੱਟੂ ਵੀਰੇ, ਨਾਲ ਹੀ ਪਿੰਡ ਆ।
ਠੀਕ ਆ। ਠੀਕ ਆ। ਠੀਕ ਆ, ਠੀਕ ਆ। ਤੇ ਮੱਝ ਦੀ ਜਾਣਕਾਰੀ ਦਿਓ ਜੀ ਪਹਿਲੀ ਆਪਣੀ ਜਿਹੜੀ ਸੂਈ ਵੀ ਹੈ ਤਾਜੀ।
ਬਾਈ ਤਿੰਨ ਕੁ ਦਿਨ ਹੋ ਗਏ ਸੂਈ ਨੂੰ, ਧੰਨੇ ਬੁੱਲ ਦਾ ਟੀਕਾ ਭਰਾਇਆ ਹੋਇਆ ਸੀਗਾ, ਪਿੱਛੇ ਕੱਟਾ ਗਾ ਇਹਦੇ।
ਹਾਂਜੀ। ਠੀਕ ਆ। ਹਾਂਜੀ।
ਤੇਰਾਂ ਲੀਟਰ ਦੁੱਧ ਦਿੱਤਾ ਸੀ ਪਿਛਲੇ ਸੂਏ, ਇਸ ਵਾਰ ਉਮੀਦ ਆ ਵੱਧ ਦੇ ਦੂਗੀ।
ਹਾਂਜੀ। ਠੀਕ ਆ। ਰੇਟ ਭਰਾ ਪਹਿਲੀ ਦੱਸ ਦਿਓ ਇਹਦਾ।
ਰੇਟ ਬਾਈ ਜੀ ਇੱਕ ਲੱਖ ਤੀਹ ਹਜ਼ਾਰ ਮੁੱਲ ਕਰਦੇ ਆ ਜੀ।
ਠੀਕ ਆ। ਆਹ ਬੱਚਾ ਜੀ ਦਾ?
ਹਾਂ, ਇਹ ਬੱਚਾ ਵੀਰੇ।
ਲੋ ਭਰਾ, ਅਹ ਕੱਟਾ ਮਗਰ, ਅਹ ਬਾਈ ਨੇ ਦੱਸਤਾ ਸੀਮਨ ਦਾ, ਤੇ ਚੈੱਕ ਕਰ ਸਕਦੇ ਹੋ। ਲਓ ਲਓ ਜੀ, ਫੇਸ ਚੈੱਕ ਕਰ ਲਓ ਭਰਾ, ਤੋਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਬਾਈ ਸੂਆ ਕਿਵੇਂ ਦੱਸਿਆ ਜੀ? ਸੂਆ ਹੈ ਜੀ?
ਤੀਜਾ ਬਾਈ ਜੀ। ਤੀ- ਤੀਸਰਾ।
ਠੀਕ ਹੈ ਜੀ, ਤੀਜਾ ਸੂਆ। ਲਓ ਭਰਾ, ਚਾਰ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਚੰਗੀ ਪਲੀ ਪਲੋਸੀ ਹੈ ਭਰਾ। ਲਓ ਜੀ, ਠੀਕ ਆ, ਮੋੜ ਲਓ ਭਰਾ। ਲਓ ਜੀ, ਕੱਦ ਦਾ ਅੰਦਾਜ਼ਾ ਲਾ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ, ਮਗਰ ਹੈਗਾ ਕੱਟਾ। ਠੀਕ ਹੈ ਜੀ। ਲਓ ਜੀ, ਬੰਦ ਜੀ, ਬੰਦ। ਹਾਂਜੀ ਬਈ, ਦੂਜੀ ਮੱਝ ਦੀ ਦੱਸੋ ਜੀ ਜਾਣਕਾਰੀ।
ਦੂਸਰੀ ਬਾਈ ਜੀ ਤੀਸਰਾ ਸੂਆ ਸੂਣਾ ਉਹਨੇ, ਹਜੇ ਦਸ ਕੁ ਦਿਨ ਦੀ ਕੱਚੀ ਆ, ਤੇ ਬਸ ਟੀਕਾ ਉਹੀ ਧੰਨੇ ਦਾ ਹੀ ਲਵਾਇਆ ਹੋਇਆ।
ਹਾਂਜੀ। ਠੀਕ ਆ। ਠੀਕ ਆ।
ਹਾਂਜੀ।
ਦਸ ਦਿਨਾਂ ਦੀ ਕੱਚੀ ਆ। ਪਿਛਲੇ ਸੂਏ ਦੁੱਧ ਬਾਈ?
ਪਿਛਲੇ ਸੂਏ ਬਾਈ ਇਹਦੇ ਥੱਲੇ ਚੌਦਾਂ ਲੀਟਰ ਸੀ ਜੀ।
ਚੌਦਾਂ ਲੀਟਰ।
ਹਜੇ ਸਾਡੇ ਘਰ ਦੀ ਝੋਟੀ ਪਾਲੀ ਹੋਈ।
ਠੀਕ ਆ। ਇਹਦਾ ਰੇਟ ਰੂਟ ਭਰਾ?
ਇਹਦਾ ਰੇਟ ਵੀਰੇ ਫੋਨ ਤੇ ਹੀ ਕਰ ਲਾਂਗੇ।
ਠੀਕ ਆ, ਇਹਦਾ ਰੇਟ ਫੋਨ ਤੇ। ਠੀਕ ਆ, ਹਾਲੇ ਕੱਚੀ ਆ ਹੈਂ?
ਹਾਂਜੀ ਹਾਂਜੀ, ਥੋੜੀ ਜਿਹੀ ਕੱਚੀ ਆ ਇਹਦਾ।
ਠੀਕ ਆ ਜੀ, ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਥਣ ਚੈੱਕ ਕਰ ਸਕਦੇ ਹੋ, ਲਾਉਣ ਲੱਗ ਗਈ। ਠੀਕ ਹੈ ਜੀ।
ਲਓ ਜੀ, ਤੋਰ ਦੇ, ਤੋਰ ਦੇ, ਲੰਮੀ ਤੋਰ। ਲਓ ਜੀ, ਸੂਣ ਦੇ ਹਲੇ ਦਿਨ ਬਾਕੀ ਆ, ਠੀਕ ਹੈ ਜੀ। ਪਿੱਠ ਪੂੜਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ, ਮੋੜ ਲਓ ਜੀ, ਮੋੜ ਲਓ, ਮੋੜ ਲਓ। ਲਓ ਭਰਾ, ਫੇਸ। ਲਓ ਜੀ, ਢਿੱਲਾਂ ਢੁੱਲਾਂ ਕਾਫੀ ਪਈਆਂ ਵਾਲੇ ਕਰਮਾਂ ਵਾਲੀ ਦੇ। ਲਓ ਜੀ, ਇਹਦਾ ਰੇਟ ਬਾਈ ਜੀ ਕਹਿੰਦੇ ਫੋਨ ਤੇ ਹਲੇ ਕੱਚੀ ਆ, ਠੀਕ ਹੈ ਜੀ। ਘਰ ਦੀਆਂ ਨਹੀਂ ਆ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਲਓ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.